ਦੋਸਤੋ, ਕਈ ਸੱਜਣ ਨਾ ਘੋੜੀ ਨੂੰ ਮਿਲਾਉਣ ਤੋਂ ਬਾਅਦ ਉਹਦੇ ਮਗਰ ਡੰਡਾ ਲੈ ਕੇ ਹੋ ਜਾਂਦੇ ਨੇ, ਉਹਨੂੰ ਭਜਾਉਣ ਲੱਗ ਜਾਂਦੇ ਨੇ, ਜਾਂ ਕਈ ਕਹਿੰਦੇ ਕੰਨ 'ਚ ਮਿੱਟੀ ਪਾ ਦਿਓ, ਜਾਂ ਕਹਿੰਦੇ ਕੰਨ 'ਚ ਪਾਣੀ ਪਾ ਦਿਓ, ਜਾਂ ਫਿਰ ਉਹਨੂੰ ਮਤਲਬ ਉੱਤੇ ਬਿਠਾ ਕੇ ਕਹਿੰਦੇ ਉਹਨਾਂ ਨੂੰ ਦੋ ਕਿਲੋਮੀਟਰ ਭਜਾ ਲਿਆ। ਭਾਈ, ਇਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਚੀਜ਼ ਦਾ ਇੰਨਾ ਕੁ ਮਤਲਬ ਆ ਵੀ ਜਿਵੇਂ ਤੁਸੀਂ ਆਪਣੇ ਪਾਰਟਨਰ ਨਾਲ ਮੀਟਿੰਗ ਕਰਕੇ ਹਟੋ ਤੇ ਕੋਈ ਤੁਹਾਡੇ ਡਾਂਗ ਲੈ ਕੇ ਸਿਰਹਾਣੇ ਖੜਾ ਹੋਵੇ ਵੀ ਜਾਂ ਭੱਜੇ ਹੁਣੇ, ਵੀ ਖੜਨ ਵੀ ਨਹੀਂ ਦੇਣਾ, ਠੀਕ ਹੈ। ਇਹਦਾ ਕੋਈ ਮਤਲਬ ਨਹੀਂ ਹੈਗਾ। ਜੇ ਤੁਹਾਨੂੰ ਲੱਗਦਾ ਨਾ ਵੀ ਸਪਰਮ ਐ ਕਰਕੇ ਅੰਦਰ ਵਗ ਜਾਊਗਾ, ਵਹਿਮ ਆ ਤੁਹਾਡਾ, ਠੀਕ ਆ। ਸਪਰਮ ਦੀ ਮੂਵਮੈਂਟ ਹੁੰਦੀ ਆ, ਜਿਹੜਾ ਉਹ ਇਸ ਤਰ੍ਹਾਂ ਟਰੈਵਲ ਕਰਦਾ, ਉਹਨੇ ਆਪਣੇ ਆਪ ਫੋਲੀਪਨ ਟਿਊਬ ਵੱਲ ਨੂੰ ਜਾਣਾ ਹੁੰਦਾ। ਜਦੋਂ ਉਹ ਇੰਟਰਕੋਰਸ ਕਰਦੇ ਨੇ, ਸਪਰਮ ਤੋਂ ਬਾਅਦ ਉਹ ਜਿਹੜਾ ਸਪਰਮ ਆ ਬਹੁਤ ਫਾਸਟ ਹੁੰਦਾ, ਠੀਕ ਹੈ, ਤੇ ਗਾਹਾਂ ਘੋੜੀ ਦੇ ਵੀ ਲੁਬਰੀਕੇਸ਼ਨ ਜਿਹੜੀਆਂ ਤਾਰਾਂ ਹੁੰਦੀਆਂ ਨੇ, ਉਹਨਾਂ ਦਾ ਮਤਲਬ ਇਹੀ ਹੁੰਦਾ, ਇੱਕ ਤਾਂ ਇੰਟਰਕੋਰਸ ਵੇਲੇ ਸੌਖਾ ਰਹੇ, ਬਾਕੀ ਉਹ ਫਲੂਇਡ ਵਿੱਚ ਦੀ ਜਲਦੀ ਨਾਲ ਟਰੈਵਲ ਕਰ ਸਕੇ। ਉਹਦੇ ਵਿੱਚੋਂ ਜਿਹੜਾ ਘੋੜਾ ਇੱਕ ਵਾਰ ਦੇ ਵਿੱਚ ਅੱਠ ਤੋਂ ਦਸ ਬਿਲੀਅਨ, ਇਹ ਅੱਠ ਤੋਂ ਦਸ ਬਿਲੀਅਨ ਮਤਲਬ ਵੀ ਸਪਰਮ ਦਿੰਦਾ, ਪਰ ਘੋੜੀ ਨੂੰ ਚਾਹੀਦਾ ਕਿੰਨਾ? ਮਿਨੀਮਮ ਦੋ ਕਰੋੜ, ਘੱਟੋ ਘੱਟ ਦੋ ਕਰੋੜ ਸਪਰਮ ਚਾਹੀਦਾ ਉਹਨੂੰ ਇੱਕ ਵਾਰੀ 'ਚ ਪ੍ਰੈਗਨੈਂਟ ਰਹਿਣ ਲਈ, ਕਿਉਂਕਿ ਬਾਕੀ ਦਾ ਉਹਦਾ ਜੇ ਦੋ ਕਰੋੜ ਸਪਰਮ ਆ ਤਾਂ ਉਹਦੇ ਚੋਂ ਇੱਕ ਅੱਗੇ ਵਧਣ ਦੀ ਸ਼ਮਤਾ ਰੱਖਦਾ, ਪਰ ਘੋੜੇ ਨੇ ਤਾਂ ਦਸ ਬਿਲੀਅਨ ਦਿੱਤਾ, ਉਹਦੇ ਚੋਂ ਕਿੰਨੇ ਸਪਰਮ ਨੇ ਜਿਹੜੇ ਅੱਗੇ ਵੱਧ ਸਕਦੇ ਨੇ? ਕੈਲਕੂਲੇਸ਼ਨ ਆਪ ਕਰ ਲਿਓ, ਠੀਕ ਹੈ। ਅੱਠ ਤੋਂ ਦਸ ਬਿਲੀਅਨ ਸਪਰਮ ਦਿੰਦਾ ਤੇ ਸਪਰਮ ਦੀ ਮੂਵਮੈਂਟ ਹਮੇਸ਼ਾ ਅੱਗੇ ਵੱਲ ਨੂੰ ਹੀ ਹੁੰਦੀ ਆ। ਜਿਹੜੇ ਸਪਰਮ ਦੀ ਮੂਵਮੈਂਟ ਨਹੀਂ ਹੈਗੀ ਨਾ, ਜਿਹਦੀ ਮੂਵਮੈਂਟ ਆਹ ਇੱਕੇ ਜਗ੍ਹਾ ਤੇ ਆਹ, ਉਹ ਚਾਹੇ ਘੋੜੀ ਨੂੰ ਮੂਧੀ ਕਰ ਦਿਓ ਤੁਸੀਂ, ਚਾਹੇ ਗਾਹਾਂ ਛੱਡਿਆ ਆਇਓ ਬਾਡੀ ਆਫ ਯੂਟਰਸ ਦੇ ਵਿੱਚ, ਉਹਦਾ ਕੋਈ ਮਤਲਬ ਨਹੀਂ, ਉਹਦੇ ਨਾਲ ਨਹੀਂ ਘੋੜੀ ਰਹਿਣੀ ਹੈਗੀ, ਠੀਕ ਹੈ। ਜਦੋਂ ਇੱਕ ਵਾਰੀ ਘੋੜਾ ਸਪਰਮ ਦਿੰਦਾ, ਜੇ ਤੁਸੀਂ ਉਹੀ ਸੇਮ ਡੇ ਦੇ ਵਿੱਚ ਉਹਦੇ ਤੋਂ ਸਪਰਮ ਦੁਬਾਰਾ ਲੈਂਦੇ ਹੋ ਤਾਂ ਉਹ ਹਾਫ ਰਹਿ ਜਾਂਦਾ। ਹੁਣ ਇਹ ਵੀ ਕੈਲਕੂਲੇਸ਼ਨ ਕਰ ਲਿਓ ਵੀ ਜਿਹੜੇ ਇੱਕ ਦਿਹਾੜੀ 'ਚ ਚਾਰ ਚਾਰ ਘੋੜੀਆਂ ਮੇਟ ਕਰਦੇ ਨੇ ਘੋੜੇ, ਉਹਨਾਂ ਦਾ ਸਪਰਮ ਕਾਊਂਟ ਕੀ ਰਹਿੰਦਾ ਹੋਊਗਾ। ਜੇ ਕਹੋ ਤਾਂ, ਜੇ ਕਿਸੇ ਨੂੰ ਡਾਊਟ ਹੋਇਆ, ਮੈਂ ਸਾਰੀ ਸਟੱਡੀ ਨਾਲ ਅਟੈਚ ਕਰ ਦੂੰਗਾ ਅਗਲੀ ਵੀਡੀਓ 'ਚ। ਹਾਫ ਰਹਿ ਜਾਂਦਾ ਜੇ ਸੇਮ ਡੇ 'ਚ ਤੁਸੀਂ ਉਹ ਤੋਂ ਮਤਲਬ ਦੁਬਾਰਾ ਸੀਮਨ ਲੈਂਦੇ ਹੋ। ਤੇ ਘੋੜੇ ਦਾ ਜਿਹੜਾ ਅੱਠ ਤੋਂ ਦਸ ਬਿਲੀਅਨ ਸਪਰਮ ਆ, ਉਹਦੇ ਵਿੱਚੋਂ ਤੁਸੀਂ ਇਹ ਲਾ ਲਓ ਵੀ ਸੌਵਾਂ ਹਿੱਸਾ ਜਾਂ ਹਜ਼ਾਰਵਾਂ ਹਿੱਸਾ ਹੀ ਘੋੜੀ ਨੂੰ ਚਾਹੀਦਾ ਹੁੰਦਾ। ਜੇ ਉਹ ਸਪਰਮ ਸਿੱਟ ਵੀ ਦਊਗੀ ਤਾਂ ਵੀ ਕੋਈ ਨਹੀਂ। ਸੈਕਸ ਇੱਕ ਸਭ ਤੋਂ ਪਵਿੱਤਰ ਚੀਜ਼ ਬਣਾਈ ਹੈ ਪਰਮਾਤਮਾ ਨੇ, ਸਭ ਤੋਂ, ਕਿਉਂਕਿ ਸੰਸਾਰ ਦੇ ਪ੍ਰਗਟਾਵੇ ਦਾ ਜਾਂ ਸੰਸਾਰ ਦੇ ਚੱਲਣ ਦਾ ਸਾਧਨ ਹੀ ਇੱਕ ਰੱਖਿਆ ਉਹਨੇ। ਸਾਰੀ ਜਿੰਨੀ ਵੀ ਕਾਇਨਾਤ ਆ, ਆਹ ਆਪਣੇ ਮਤਲਬ ਮੇਲ ਫੀਮੇਲ ਸਾਰੇ ਉਹਦੇ ਉਹੀ ਰਸਤੇ ਆਉਂਦੇ ਆ ਸੰਸਾਰ ਦੇ ਉੱਪਰ। ਇਹਨੂੰ ਬਹੁਤ ਰਿਸਪੈਕਟ ਨਾਲ ਦੇਖਿਆ ਜਾਣਾ ਚਾਹੀਦਾ, ਠੀਕ ਹੈ। ਇਹਦੇ ਬਾਰੇ ਐਜੂਕੇਸ਼ਨ ਚਾਹੀਦੀ ਹੈ। ਇਹਨੂੰ ਦਿਮਾਗ ਦੇ ਵਿੱਚ ਜਿਹੜੇ ਲੋਕ ਗੰਦਾ ਕਨਸੈਪਟ ਗੰਦਾ ਸਮਝਦੇ ਨੇ, ਉਹ ਪਰਮਾਤਮਾ ਦੇ ਕਿਤੇ ਨੇੜੇ ਤੇੜੇ ਵੀ ਨਹੀਂ, ਜਾਂ ਜਿਨ੍ਹਾਂ ਨੇ ਵੀ ਹੁਣ ਤੱਕ ਇਹਨੂੰ ਗੰਦਾ ਕਿਹਾ, ਉਹ ਪਰਮਾਤਮਾ ਦੀ ਕਦੇ ਖੇਡ ਨੂੰ ਸਮਝ ਹੀ ਨਹੀਂ ਸਕਦੇ। ਉਹਨਾਂ ਨੂੰ ਪੂਜਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ ਤੁਹਾਨੂੰ। ਤਾਂ ਹੀ ਸਾਡੇ ਗੁਰੂਆਂ ਨੇ ਇਹਨੂੰ ਸਭ ਤੋਂ ਉੱਤਮ ਦੱਸਿਆ, ਠੀਕ ਹੈ। ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਆ, ਆਪਣੇ ਆਪ ਨੂੰ ਕਾਬੂ 'ਚ ਰੱਖਣਾ ਪੈਂਦਾ, ਪਰ ਇਹ ਚੀਜ਼ ਦੀ ਰਿਸਪੈਕਟ ਕਰਨੀ ਸਿੱਖੋ। ਘੋੜੀ ਇੱਕ ਸੋਸ਼ਲ ਐਨੀਮਲ ਆ। ਜਦੋਂ ਤੁਸੀਂ ਉਹਦੇ ਮਗਰ ਡਾਂਗ ਲੈ ਕੇ ਪੈਂਦੇ, ਉਹਦੀ ਮਾਨਸਿਕ ਸਥਿਤੀ ਕੀ ਹੁੰਦੀ ਹੋਊਗੀ?
ਉਹ ਆਪਣੀ ਮਰਜ਼ੀ ਨਾਲ ਤਾਂ ਗਈ ਨਹੀਂ, ਜਾਂ ਤੁਸੀਂ ਉਹਨੂੰ ਪ੍ਰੈਗਨੈਂਟ ਕਰਾਉਣਾ ਨਹੀਂ ਚਾਹੁੰਦੇ, ਪ੍ਰੈਗਨੈਂਟ ਕਰਾਉਣਾ ਚਾਹੁੰਦੇ ਹੋ, ਉਹ ਤੋਂ ਦੂਰ ਲਿਜਾਣ ਦਾ ਮਤਲਬ ਵੀ ਮੈਂ ਸਮਝਾ ਦਿੰਦਾ। ਘੋੜੇ ਤੋਂ ਜਦੋਂ ਕਈ ਵਾਰ ਘੋੜੇ ਅਗਰੈਸਿਵ ਹੋ ਜਾਂਦੇ ਆ ਜਾਂ ਕਈ ਵਾਰ ਘੋੜੀ ਅਗਰੈਸਿਵ ਹੋ ਜਾਂਦੀ ਹੈ, ਮੇਟਿੰਗ ਤੋਂ ਬਾਅਦ ਉਹਨਾਂ ਨੂੰ ਅੱਠ ਦਸ ਫੁੱਟ ਦੂਰ ਖੜ੍ਹਾ ਕਰਨਾ ਹੁੰਦਾ ਤੇ ਹੌਲੀ ਹੌਲੀ ਤੋਰ ਕੇ ਘੋੜੀ ਨੂੰ ਰਿਲੈਕਸ ਕਰਾਉਣਾ ਹੁੰਦਾ, ਨਾ ਕਿ ਉਹਦੇ ਡੰਡਾ ਲੈ ਕੇ ਮਗਰ ਭਜਾਉਣੀ ਹੁੰਦੀ ਹੈ। ਜੇ ਨਹੀਂ ਵੀ ਤੋਰੋਗੇ, ਉਹ ਸਿੰਪਲ ਖੜ੍ਹ ਵੀ ਜਾਊ। ਇਹ ਪ੍ਰਕਿਰਿਆ ਐਸੀ ਪ੍ਰਕਿਰਿਆ ਜਿਹਦੇ ਵਿੱਚ ਜਦੋਂ ਜਿਹੜੀ ਐਕਟੀਵਿਟੀ ਇਹ ਟਾਈਮ ਹੁੰਦੀ ਆ ਸੈਕਸ ਦੇ ਵਿੱਚ ਫਾਰਗੋਨ ਟਾਈਮ, ਉਦੋਂ ਹਰ ਇੱਕ ਸੈੱਲ ਦਾ ਜ਼ੋਰ ਲੱਗਦਾ। ਮਤਲਬ ਉਦੋਂ ਜਿੰਨੀ ਰਿਲੈਕਸੇਸ਼ਨ ਜਾਂ ਉਹ ਜਿਹੜਾ ਉਹ ਐਕਟੀਵਿਟੀ ਜਾਂ ਜਿਹੜਾ ਉਹ ਆਨੰਦ ਆ, ਉਹ ਕਿਸੇ ਟਾਈਮ ਨਹੀਂ ਹੁੰਦਾ। ਉਦੋਂ ਉਹਨਾਂ ਨੂੰ ਰਿਲੈਕਸੇਸ਼ਨ ਦੀ ਲੋੜ ਹੁੰਦੀ ਆ, ਨਾ ਕਿ ਆਹ ਕੁਛ ਕਰਨ ਦੀ, ਠੀਕ ਹੈ। ਤੇ ਇਹ ਚੀਜ਼ ਨੂੰ ਥੋੜ੍ਹਾ ਜਿਹਾ ਅਵਾਇਡ ਕਰੋ। ਤੇ ਦੂਜੀ ਗੱਲ, ਇੱਕ ਸੱਜਣ ਕੀ ਕਰਦੇ ਆ, ਲੀਟਰ ਪਾਣੀ ਦਾ ਭਰ ਕੇ ਰੱਖਦੇ ਆ, ਜਦੀ ਮਾਰਦੇ ਆ ਭਰ ਕੇ, ਹਨਾ। ਇਹੋ ਜਿਹਾ ਨਹੀਂ ਕੁਛ ਹੁੰਦਾ। ਜੇ ਘੋੜੀ ਅੰਦਰੋਂ ਠੀਕ ਆ, ਜੇ ਤੁਸੀਂ ਉਹਦੇ ਅੰਦਰ ਦੋ ਐਮ ਐਲ ਪਾਣੀ ਵੀ ਭੇਜ ਦਿੰਦੇ ਹੋ ਨਾ ਘੋੜੀ ਦੇ, ਤਾਂ ਵੀ ਉਹ ਸਾਰੇ ਸੀਮਨ ਨੂੰ ਡੈੱਡ ਕਰ ਸਕਦਾ। ਸਮਝ ਗਏ ਗੱਲ? ਘੋੜੇ ਨੂੰ ਤੁਸੀਂ ਪਰਾਂ ਲਿਜਾ ਲਓ, ਠੰਡਾ ਕਰ ਲਓ, ਠੀਕ ਆ, ਉਦੋਂ ਬਾਅਦ ਸਾਫ਼ ਸਫਾਈ ਕਰ ਲਓ, ਉਹ ਗੱਲ ਵੱਖਰੀ ਆ। ਤੇ ਜੇ ਕੋਈ ਡਾਊਟ ਹੋਇਆ ਫਿਰ ਮੈਨੂੰ ਮੈਸੇਜ ਕਰ ਦਿਓ ਜਾਂ ਆਪਾਂ ਦੁਬਾਰੇ ਵੀਡੀਓ ਕਰ ਦਾਂ, ਕਮੈਂਟ ਕਰ ਦਿਓ। ਇਹ ਚੀਜ਼ ਨੂੰ ਛੱਡ ਦਿਓ, ਠੀਕ ਆ। ਜੇ ਸਪਰਮ ਦੀ ਮੂਵਮੈਂਟ ਹੈ ਨਹੀਂ, ਚਾਹੇ ਘੋੜੀ ਮੁੱਧੀ ਕਰ ਲਿਓ, ਫਿਰ ਨਹੀਂ ਰਹੂਗੀ, ਜਾਂ ਉਹਦਾ ਐਗ ਪ੍ਰੋਪਰ ਨਹੀਂ ਹੈਗਾ। ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣ ਦੀ ਲੋੜ ਆ। ਜਿਹੜੇ ਊਈਂ ਭਜਾ ਲਓ, ਐਂ ਕਰ ਲਓ, ਵਾਹ ਕਰ ਲਓ, ਕੋਈ ਲੌਜਿਕ ਹੈ ਉਹ ਚੀਜ਼ 'ਚ? ਕੋਈ ਵੀ ਜਿਹੜਾ ਸੰਸਾਰ ਦੇ ਉੱਤੇ ਜਦੋਂ ਮੇਲ ਤੇ ਫੀਮੇਲ ਇਹ ਚੀਜ਼ ਨੂੰ ਪਰਫੋਰਮ ਕਰਦੇ ਨੇ, ਕੋਈ ਇੱਕ ਦੂਜੇ ਦੇ ਮੰਨ ਕੇ ਚੱਲ ਮਗਰ ਡਾਂਗ ਲੈ ਕੇ ਖੜਦਾ ਵੀ ਹਾਂ ਭੱਜ ਤੂੰ, ਸੁਣਿਆ ਕਦੇ ਐਸਾ? ਐਵੇਂ ਯਾਰ ਉਹ ਮਤਲਬ ਕਿੰਨੀ ਉਹਨੂੰ ਮਾਨਸਿਕ ਤੌਰ ਤੇ ਤਸ਼ੱਦਦ ਹੋਣਾ, ਉਹ ਵੀ ਉੱਤੇ ਬਹਿ ਕੇ ਡਾਂਗ ਲੈ ਕੇ ਭਜਾਓ ਉਹਨੂੰ। ਯਾਰ ਤੁਸੀਂ ਉਹਦਾ ਮਤਲਬ ਮੈਂਟਲੀ ਰੇਪ ਕਰਨ ਵਾਲੀ ਗੱਲ ਆ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਆ ਨੈਕਸਟ ਵੀਡੀਓ 'ਚ।